ਮੋਗਾ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਨਸ਼ੇ ਨੂੰ ਖਤਮ ਕਰਨ ਦੇ ਲਈ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਅੱਜ ਆਬਕਾਰੀ ਵਿਭਾਗ ਨੇ ਕਸਬਾ ਧਰਮਕੋਟ ਅਧੀਨ ਪੈਂਦੇ ਪਿੰਡ ਸ਼ੇਰਪੁਰ ਤਾਇਬਾ ਕੋਲ ਦਰਿਆ ਦੇ ਵਿੱਚੋਂ 8000 ਲੀਟਰ ਲਾਹਣ ਬਰਾਮਦ ਕਰਕੇ ਮੌਕੇ ਤੇ ਹੀ ਨਸ਼ਟ ਕਰ ਦਿੱਤੀ ਗਈ। ਇਸ ਤੋਂ ਬਾਅਦ ਇਸ ਮਾਮਲੇ ਦੇ ਸੰਬੰਧੀ ਥਾਣਾ ਧਰਮਕੋਟ ਦੇ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ।
ਹਾਂਜੀ, ਕੱਲ੍ਹ ਅਸੀਂ ਮਿਤੀ 25/8/22 ਨੂੰ ਐਕਸਾਈਜ਼ ਮਹਿਕਮੇ ਦੇ ਸਮੇਤ ਸਾਡੀ ਪੁਲਿਸ ਪਾਰਟੀ ਦੇ ਪਿੰਡ ਸ਼ੇਰੇ ਵਾਲੇ ਦੇ ਵਿੱਚ ਰੇਡ ਕੀਤੀ ਸੀ। ਦਰਿਆ ਦੇ ਬੰਨ੍ਹ 'ਤੇ ਜਿਹੜੇ ਨਾਮਲੂਮ ਵਿਅਕਤੀਆਂ ਨੇ ਜਿਹੜੀਆਂ ਤਰਪਾਲਾਂ 'ਚ ਦਾਰੂ ਨਜਾਇਜ਼ ਪਾਈ ਹੋਈ ਸੀ ਤੇ ਉਹ ਅਸੀਂ 8 ਤਰਪਾਲਾਂ ਬਰਾਮਦ ਕੀਤੀਆਂ ਤੇ ਨਾਲ ਹੀ ਮੌਕੇ 'ਤੇ ਨਸ਼ਟ ਕਰਾਈਆਂ ਗਈਆਂ ਜੀ। ਤੇ ਇੱਕ ਤਰਪਾਲ 'ਚ ਕਰੀਬ 1000 ਲੀਟਰ ਦੇ ਨੇੜੇ ਲਾਹਣ ਸੀਗੀ। ਕੁੱਲ ਅਸੀਂ 8000 ਲੀਟਰ ਦੇ ਲਾਹਣ ਦੇ ਬਰਾਮਦ ਕੀਤੀ ਹੈ ਤੇ ਦੋਸ਼ੀਆਂ ਦੀ ਤਲਾਸ਼ 'ਚ ਸਾਡੀ ਪਾਰਟੀ ਲੱਗੀ ਹੋਈ ਹੈ। ਜਦ ਮਿਲ ਜੇ ਨਾਮਜ਼ਦ ਕਰਕੇ ਤੇ ਅਰੈਸਟ ਕਰਾਂਗੇ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ news.